ਇਹ ਰਚਨਾ ਮੇਰੇ ਵੱਡੇ ਵੀਰ ਗੁਰਜੀਤ ਸਿੰਘ ਰਾਜੂ ਦੀ ਲਿਖੀ ਹੋਈ ਹੈ, ਗੁਰੂਘਰ ਜਾਇਆ ਕਰ। ਜੇ ਤੂੰ ਖੁਸ਼ੀ ਲੈਣੀ ਏ ਤਾਂ ਮੇਰੀ ਗੱਲ ਮੰਨ ਲੈ, ਗੱਲ ਮਿੱਤਰਾਂ ਦੀ ਤੂੰ ਮੇਰੀ ਪੱਲੇ ਨਾਲ ਬੰਨ੍ਹ ਲੈ। ਉੱਠ ਤੜਕੇ ਤੂੰ ਗੁਰੂਘਰ ਜਾਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਦੋਵੇਂ ਟਾਈਮ ਉਹਦਾ ਨਾਮ ਧਿਆਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਜੇ ਤੂੰ ਖੁਸ਼ੀ ਲੈਣੀ ਏ ਤਾਂ ਮੇਰੀ ਗੱਲ ਮੰਨ ਲੈ, ਗੱਲ ਮਿੱਤਰਾਂ ਦੀ ਤੂੰ ਮੇਰੀ ਪੱਲੇ ਨਾਲ ਬੰਨ੍ਹ ਲੈ। ਉੱਠ ਤੜਕੇ ਤੂੰ ਗੁਰੂਘਰ ਜਾਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਦੋਵੇਂ ਟਾਈਮ ਉਹਦਾ ਨਾਮ ਧਿਆਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਇਹਨਾਂ ਸਾਹਾਂ ਦਾ ਕੀ ਪਤਾ ਸਾਹ ਆਵੇ ਜਾਂ ਨਾ ਆਵੇ, ਬਸ ਇੰਨਾ ਰੱਖ ਚੇਤੇ ਸਮਾਂ ਤੇਰਾ ਮੁੱਕੀ ਜਾਵੇ। ਟਾਈਮ ਵੱਧ ਤੋਂ ਵੱਧ ਉੱਥੇ ਲਾਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਗੁਰੂਘਰ ਜਾ ਕੇ ਮਨ ਨੂੰ ਹੈ ਸ਼ਾਂਤੀ ਮਿਲਦੀ, ਗੁਰੂ ਜਾਣਦਾ ਏ ਸਾਰੀ ਗੱਲ ਤੇਰੇ ਦਿਲ ਦੀ। ਧੂੜ ਚਰਨਾਂ ਦੀ ਮੱਥੇ ਉੱਤੇ ਲਾਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਕਰ ਲੰਗਰ ਦੀ ਸੇਵਾ ਚਾਹੇ ਝਾੜੂ ਦੀ ਤੂੰ ਸੇਵਾ, ਗੱਲ ਯਾਦ ਰੱਖੀਂ ਮੇਰੀ, ਲੱਗੇ ਸੇਵਾ ਨੂੰ ਹੀ ਮੇਵਾ। ਉਹਦੀ ਸੇਵਾ ਲਈ ਤੂੰ ਮਰ ਮਿਟ ਜਾਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਮਸਾਂ ਮਸਾਂ ਇਹ ਜੂਨੀ ਮਿਲੀ ਰਾਜੂਆ ਏ ਤੈਨੂੰ, ਆਪ ਚੱਲ ਨਾਲੇ ਗੁਰੂਘਰ ਲੈ ਚੱਲ ਮੈਨੂੰ। ਐਵੇਂ ਲੋਕਾਂ ਪਿੱਛੇ ਟਾਈਮ ਨਾ ਗਵਾਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਜੇ ਤੂੰ ਖੁਸ਼ੀ ਲੈਣੀ ਹੈ ਤਾਂ ਮੇਰੀ ਗੱਲ ਮੰਨ ਲੈ, ਗੱਲ ਮਿੱਤਰਾਂ ਦੀ ਤੂੰ ਮੇਰੀ ਪੱਲੇ ਨਾਲ ਬੰਨ੍ਹ ਲੈ। ਉੱਠ ਤੜਕੇ ਤੂੰ ਗੁਰੂਘਰ ਜਾਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਦੋਵੇਂ ਟਾਈਮ ਉਹਦਾ ਨਾਮ ਧਿਆਇਆ ਕਰ ਵੇ, ਤੇਰੇ ਦੁੱਖ ਮੁੱਕ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।